ਦੇ ਹੈਗੇ ਇੰਚਾਰਜ ਆਪਣੇ ਬਾਜਵਾ ਸਾਹਿਬ ਤੇ ਪਰਚਾ ਜੋ ਹੋਇਆ ਵਾ, ਉਹਦੇ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਹਾਲਤ ਲਾ ਐਂਡ ਆਰਡਰ ਦੀ ਇੰਨੀ ਖਰਾਬ ਹੈ, ਲੁੱਟਾਂ ਖੋਹਾਂ, ਨਸ਼ੇ, ਕਤਲ, ਬੰਬ ਬਲਾਸਟ ਹੋ ਰਹੇ ਆ, ਤੇ ਜੇ ਉਹਨਾਂ ਨੇ ਕੋਈ ਗੱਲ ਕਹਿਤੀ, ਜ਼ਿੰਮੇਵਾਰੀ ਤਾਂ ਪੰਜਾਬ ਗਵਰਨਮੈਂਟ ਦੀ ਬਣਦੀ ਆ ਵੀ ਉਹ ਲੱਭਣ ਕੌਣ ਲੋਕ ਆ ਜਿਹੜੇ ਇਹ ਗੜਬੜ ਕਰਦੇ ਆ, ਕੌਣ ਆ ਜਿਹੜੇ ਬੰਬ ਬਲਾਸਟ ਕਰਦੇ ਆ, ਕੌਣ ਆ ਜਿਹੜੇ ਕਤਲ ਕਰ ਰਹੇ ਆ, ਕੌਣ ਆ ਔਰਤਾਂ ਦੀਆਂ ਚੇਨਾਂ ਖੋਹ ਰਹੇ ਨੇ, ਕੌਣ ਆ ਜਿਹੜੇ ਗੋਲੀਆਂ ਮਾਰ ਕੇ ਮਰਡਰ ਕਰ ਰਹੇ ਆ। ਉਹ ਬਜਾਏ ਇਸ ਗੱਲ ਦੇ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹ ਉਹਨਾਂ ਦਾ ਮਕਸਦ ਇਹ ਆ ਕਿ ਜਿਹੜਾ ਆਪੋਜੀਸ਼ਨ ਦੇ ਸੀਨੀਅਰ ਲੀਡਰ ਆ, ਉਹਨਾਂ ਦੀ ਜ਼ੁਬਾਨ ਬੰਦ ਰਵੇ ਡਰ ਕਰਕੇ ਕਿ ਐਫ ਆਈ ਆਰ ਤੋਂ। ਮੈਂ ਉਹਨਾਂ ਨੂੰ, ਇਹ ਸਰਕਾਰ ਨੂੰ, ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀਆਂ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਕਾਂਗਰਸੀ ਸਾਰੇ ਬੈਠੇ ਆ, ਤੁਸੀਂ ਸਾਰਿਆਂ ਤੇ ਐਫ ਆਈ ਆਰ ਕਰ ਦਿਓ। ਅਸੀਂ ਜਿਹੜੀ ਪੰਜਾਬ ਦੀ ਹਾਲਤ ਆ, ਜਿਹੜੇ ਬੰਬ ਬਲਾਸਟ ਹੋ ਰਹੇ ਆ, ਜਿਹੜੇ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਹੈ, ਜਿਹੜਾ ਤੁਸੀਂ ਰੰਗਲਾ ਪੰਜਾਬ ਦਾ ਵਾਅਦਾ ਕੀਤਾ ਸੀ, ਇਹਦਾ ਸੱਤਿਆਨਾਸ਼ ਕਰਦਾ, ਅਸੀਂ ਹਮੇਸ਼ਾ ਬੋਲਦੇ ਰਵਾਂਗੇ। ਔਰ ਤੁਹਾਡੀ ਇਸ ਧਮਕੀ ਨਾਲ, ਐਫ ਆਈ ਆਰ ਨਾਲ ਕੋਈ ਕਾਂਗਰਸ ਦਾ ਲੀਡਰ, ਕੋਈ ਵਰਕਰ ਚੁੱਪ ਨਹੀਂ ਰਹੇਗਾ। ਇਹ ਐਫ ਆਈ ਆਰ ਵਾਪਸ ਲਿਆ ਜਾਵੇ, ਇਹ ਬਿਲਕੁਲ ਝੂਠਾ। ਉਹਨਾਂ ਦਾ ਕਿਸੇ ਗੱਲ 'ਚ ਕੀ ਲੈਣ ਦੇਣਾ? ਤੁਹਾਡੀ ਪੁਲਿਸ ਕੀ ਕਰ ਰਹੀ ਆ, ਤੁਸੀਂ ਲੋਕ ਕੀ ਕਰ ਰਹੇ ਹੋ? ਇਸ ਕਰਕੇ ਇੰਨੀ ਗੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹ ਦੱਸਣਾ ਚਾਹੁੰਦਾ ਕਿ ਕਿਸੇ ਨੇ ਡਰਨਾ ਨਹੀਂ ਹੈ।
ਕੇਂਦਰ ਸਰਕਾਰ ਤੁਸੀਂ ਕਹਿੰਦੇ ਵੀ ਸੰਵਿਧਾਨ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਕਾਂਗਰਸ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਕਿਹੜੇ ਮੁੱਦੇ ਤੇ ਜਿਹੜੇ ਬਚਾਉਣ ਦੀ ਕੋਸ਼ਿਸ਼?
ਆ ਤੁਸੀਂ ਹੁਣ ਆਹੀ ਦੇਖ ਲਈਏ, ਆਹੀ ਦੇਖ ਲਈਏ, ਸੰਵਿਧਾਨ 'ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਆ, ਤੇ ਇਹਦੇ 'ਚ ਆਜ਼ਾਦੀ ਕਿੱਥੇ ਬਚੀ? ਉਹਨਾਂ ਨੇ ਕੋਈ ਗੱਲ ਕਹੀ ਆ ਤੇ ਐਫ ਆਈ ਆਰ ਕਿੱਥੋਂ ਬਣਦਾ ਹੈਗਾ? ਤੇ ਇਸ ਕਰਕੇ ਇਹੀ ਆ। ਔਰ ਉੱਤੇ ਕੇਂਦਰ ਸਰਕਾਰ ਇਹੋ ਕਰ ਰਿਹਾ, ਥੱਲੇ ਇਹੋ ਕਰ ਰਿਹਾ। ਸਾਡੇ ਤਾਂ ਵਰਕਰਾਂ ਦੇ ਇੰਨੇ ਐਫ ਆਈ ਆਰ ਹੋ ਰਹੇ, ਇੱਥੇ ਹੀ ਪੁੱਛ ਲਓ ਕਿੰਨੇ ਵਰਕਰਾਂ ਤੇ ਹੋਏ, ਸਾਰੇ ਪੇਪਰ ਰਿਜੈਕਟ ਕੀਤੇ। ਆਮ ਪਾਰਟੀ ਸਰ ਵਿਸ਼ਵਾਸ ਹੀ ਨਹੀਂ ਕਰਦੀ ਹੈਗੀ ਇਸ ਸੰਵਿਧਾਨ 'ਚ, ਨਾ ਭਾਜਪਾ ਕਰੇ। ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਕਿ ਇਹ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਔਰ ਆਮ ਪਾਰਟੀ, ਇਹ ਬੀਜੇਪੀ ਆਰਐਸਐਸ ਦੀ ਬੀ ਟੀਮ ਆ। ਇਹ ਬਿਲਕੁਲ ਦੋਵਾਂ ਦੀ ਫੰਕਸ਼ਨ ਇੱਕੋ ਜਿਹੀ ਆ। ਪਰਚੇ ਦਾਖਲ ਕੀਤੇ, ਕੈਂਸਲ ਕੀਤੇ, ਲੋਕਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ। ਆ ਦੇਖਿਓ ਹੁਣ ਪਹਿਲਾਂ ਜਦੋਂ ਜਲੰਧਰ ਬਾਈ ਇਲੈਕਸ਼ਨ ਹੋਇਆ ਸੀ, ਇਹਨਾਂ ਨੇ ਕਿੰਨੀ ਜ਼ਿਆਦਤੀ ਕੀਤੀ। ਆ ਲੁਧਿਆਣੇ ਵਾਲੀ ਆ, ਉਹਦੇ 'ਚ ਵੀ ਜ਼ਿਆਦਤੀ ਕਰਨਗੇ। ਤੇ ਇਹਨਾਂ ਦਾ ਤਾਂ ਕੰਮ ਹੀ ਆ, ਸੰਵਿਧਾਨ ਦਾ ਤਾਂ ਨਾਂ ਹੀ ਰਹਿੰਦਾ, ਇਹ ਉਹਦੀ ਪਰਵਾਹ ਨਹੀਂ ਕਰਦੇ।
ਲੁਧਿਆਣਾ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਕਾਂਗਰਸ ਵੱਲੋਂ ਕੀ ਤਿਆਰੀ ਨੇ? ਕਾਂਗਰਸ ਇਕਜੁੱਟ ਆ ਉਸ ਮੁੱਦੇ ਤੇ ਜੀ?
ਬਿਲਕੁਲ ਇਕਜੁੱਟ ਹੈ, ਬਿਲਕੁਲ ਇਕਜੁੱਟ ਹੈ। ਔਰ ਸਾਰੇ ਅਸੀਂ ਲੱਗ ਕੇ, ਸਾਰੇ ਲੀਡਰ ਲੱਗ ਕੇ, ਸਾਰੇ ਵਰਕਰ ਲੱਗ ਕੇ ਕਾਂਗਰਸ ਉਪ ਚੁਣਾਵ ਜਿੱਤੂਗੀ।